ਲਗਭਗ ਝੋਨੇ 20-25 ਦਿਨਾਂ ਦੇ ਲਗਭਗ ਜਿਹੜੀ ਵਾਢੀ ਹੋ ਜਾਣੀ ਹੈ। APR 118 ਕਿਸਮ ਹੈਗੀ ਆ। ਇੱਕ ਸਪਰੇਅ ਪਹਿਲਾਂ ਇਹਦੇ ਉੱਪਰ ਪੈਕਸਾਲੋਨ ਦੀ ਤੇ ਇੱਕ ਭੈਣ 9 ਦੀ ਤੇ ਨਟੀਵੋ ਕੀਤਾ ਹੋਇਆ ਹੈਗਾ। ਕਈ ਵਾਰ ਆਪਾਂ ਨਾ ਉੱਪਰੋਂ jhona ਦੇਖ ਲੈਂਦੇ ਯਾਰ ਵੀ ਠੀਕ ਆ, ਹਨਾ। ਜੇ ਆਪਾਂ ਬਾਈ ਵਿੱਚੋਂ jhona ਦੇਖਾਂਗੇ ਫਿਰ ਜਿਹੜਾ ਜ਼ਿਆਦਾ ਪਤਾ ਲੱਗਣਾ। ਬਾਕੀ ਕੁਛ ਕੁ ਚਾਂਸ ਝੰਡੇ ਪੱਤੇ ਤੋਂ ਵੀ ਜਿਹੜੇ ਆਪਾਂ ਨੂੰ ਪਤਾ ਲੱਗ ਜਾਂਦੇ ਹੈਗੇ ਆ। ਝੋਨੇ 'ਚ ਵੀ ਗੇੜਾ ਮਾਰਦੇ ਰਹੋ, ਠੀਕ ਹੈ, ਪਾਣੀ ਧਾਣੀ ਆਪਦਾ ਦੇਖਭਾਲ ਕੇ ਲਾਓ। ਤੇ ਕਈ ਵਾਰ ਤੇਲੇ ਦੀ ਸਮੱਸਿਆ ਆਉਣ ਕਰਕੇ ਬਾਈ jhona ਡਿੱਗਣ ਲੱਗ ਜਾਂਦਾ, ਠੀਕ ਹੈ, ਦੌਗੀਆਂ ਪੈਣ ਲੱਗ ਗਈਆਂ, ਉਹਦਾ ਵੀ ਤੁਸੀਂ ਨੇ ਗੌਰ ਰੱਖਣਾ ਹੈਗਾ, ਕਿਉਂਕਿ ਪਹਿਲਾਂ ਖਰਚੇ ਘੱਟ ਹੋਏ ਹੈਗੇ ਝੋਨੇ ਤੇ, ਝੋਨੇ ਵਧੀਆ ਖੜ੍ਹੇ ਹੈਗੇ ਆ, ਠੀਕ ਹੈ। ਹੁਣ ਕੋਈ ਵੀ ਤੁਹਾਨੂੰ 15 ਦਿਨ ਰਹਿੰਦੇ, 10 ਦਿਨ ਰਹਿੰਦੇ, ਜੇ ਕਿਤੇ ਤੇਲੇ ਦੀ ਸਮੱਸਿਆ ਲੱਗਦਾ ਯਾਰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਚਾਂਸ ਹੈਗਾ, ਠੀਕ ਹੈ, ਉਹਨੂੰ ਅਣਗੌਲਾ ਨਾ ਕਰੋ, ਉਹਨੂੰ ਅਣਦੇਖਿਆ ਨਾ ਕਰੋ ਵੀ ਸਾਡੇ ਗੁਆਂਢੀ ਦੇ ਹੈ ਨਹੀਂ ਤਾਂ ਸਾਡੇ ਵੀ ਨਹੀਂ ਹੋਣਾ, ਹੈ ਨਾ। ਠੀਕ ਹੈ, ਹੋ ਸਕਦਾ ਗੁਆਂਢੀ ਦੇ ਹਲਦੀ ਰੋਗ ਡੋਡੀ ਦੀ ਸਮੱਸਿਆ ਹੋਵੇ, ਠੀਕ ਹੈ, ਤੁਹਾਡੇ ਨਾ ਹੋਵੇ। ਤੇ ਮੇਰਾ ਕਹਿਣ ਦਾ ਮਤਲਬ ਇਹ ਹੈਗਾ, ਫਸਲ ਵਧੀਆ ਹੈਗੀ ਹੈ, ਵਧੀਆ ਇਸ ਵਾਰ ਨੇਪਰੇ ਚੜ੍ਹੀ ਹੈਗੀ ਹੈ ਤੇ ਬਾਰਿਸ਼ਾਂ ਜ਼ਿਆਦਾ ਹੀ ਪਈਆਂ ਨੇ ਤੇ ਸਮੇਂ ਸਿਰ ਵੀ ਵਧੀਆ ਬਾਰਿਸ਼ਾਂ ਪਈਆਂ ਨੇ, ਠੀਕ ਹੈ। ਤੁਹਾਡੇ ਖੇਤਾਂ ਦੇ ਵਿੱਚ ਕਿਹੜੀ ਕਿਸਮ ਲਾਈ ਹੈਗੀ ਹੈ, ਕਿੰਨੇ ਕੁ ਦਿਨਾਂ ਤੱਕ ਵਾਢੀ ਹੋ ਜਾਣੀ ਹੈ ਤੇ ਵੈਰਾਈਟੀ ਦਾ ਨਾਮ ਵੀ ਦੱਸੋ, ਕਿਹੜੀ ਵੈਰਾਈਟੀ ਇਸ ਸਾਲ ਚੰਗੀ ਜਾ ਰਹੀ ਹੈਗੀ ਹੈ।